ਨਹੀਂ ਰਹੇ ਵਿਸ਼ਵ ਦੇ ਸਭ ਤੋਂ ਬਜ਼ੁਰਗ ਦੌੜਾਕ ਬਾਪੂ ਫੌਜਾ ਸਿੰਘ। ਇੱਕ ਸੌ ਚੌਦਾਂ ਸਾਲਾ ਮਹਾਨ ਦੌੜਾਕ ਬਾਪੂ ਫੌਜਾ ਸਿੰਘ ਜੀ ਦੀ ਮੌਤ ਹੋ ਗਈ ਹੈ। ਟਰੱਕ ਵੱਜਣ ਨਾਲ ਮੌਤ ਦੱਸੀ ਜਾ ਰਹੀ ਹੈ। ਬੰਦੇ ਜੰਮਦੇ ਤੇ ਜਾਂਦੇ ਰਹਿੰਦੇ ਨੇ, ਪਰ ਜ਼ਿੰਦਗੀ ਚੜ੍ਹਦੀ ਕਲਾ 'ਚ ਕਿਵੇਂ ਜੀਵੀਦੀ ਹੈ, ਉਮਰ ਨੂੰ ਖੁਦ ਤੇ ਭਾਰੂ ਪੈਣ ਤੋਂ ਕਿਵੇਂ ਰੋਕੀਦਾ ਹੈ, ਇਹ ਬਾਪੂ ਫੌਜਾ ਸਿੰਘ ਜੀ ਤੋਂ ਸਿੱਖਿਆ ਜਾ ਸਕਦਾ ਹੈ।